ਸੋ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਜਿਹੜਾ ਡਿਜ਼ਾਈਨ ਦਿਖਾਉਣ ਜਾ ਰਹੇ ਹਾਂ, ਤੁਹਾਨੂੰ ਦੇਖ ਕੇ ਡਿਜ਼ਾਈਨ ਦਿਲ ਖੁਸ਼ ਹੋ ਜਾਣਾ ਤੇ ਸਪੈਸ਼ਲ ਜਿਹੜਾ ਕਲਰ ਆ, ਕਲਰ ਬਹੁਤ ਸੋਹਣਾ ਜੀ। ਤੁਹਾਡਾ ਕਿਸੇ ਤਰ੍ਹਾਂ ਦੇ ਵੀ ਸਕਿਨ ਟੋਨ ਹੈਗੀ ਤਾਂ ਇਹ ਕਲਰ ਜੱਚ ਕੇ ਆਉਂਦਾ ਹੁੰਦਾ ਜੀ। ਰਾਣੀ ਕਲਰ ਹੋ ਗਿਆ ਔਰ ਇਹਦੇ ਉੱਪਰ ਐਮਬ੍ਰੋਇਡਰੀ ਦੇ ਵਿੱਚ ਜਿਹੜਾ ਕਲਰ ਕੰਬੀਨੇਸ਼ਨਸ ਮੈਚ ਕੀਤੇ ਨੇ, ਉਹ ਵੀ ਬਾ ਕਮਾਲ ਆ ਜੀ। ਸੋ ਇਹਦੇ ਨੈਕਲਾਈਨਸ ਬਣੀ ਹੋਈ, ਫੈਬਰਿਕ ਤੁਹਾਨੂੰ ਦੱਸ ਦਿੰਦੇ ਹਾਂ, ਫੈਬਰਿਕ ਨੈਚੁਰਲ ਕਰੇਪ ਦਾ ਆਊਗਾ ਔਰ ਤੁਸੀਂ ਕੋਈ ਹੋਰ ਵੀ ਫੈਬਰਿਕ ਲਗਵਾ ਸਕਦੇ ਹੋ। ਸਾਰੇ ਉੱਪਰ ਮਸ਼ੀਨ ਵਰਕ ਕੀਤਾ ਜਾਂਦਾ। ਬਹੁਤ ਜ਼ਿਆਦਾ ਵਹਿਮ ਹੁੰਦਾ ਕਿ ਸਿਰਫ ਹੈਂਡ ਵਰਕ ਦੇ ਸੂਟ ਹੀ ਬਹੁਤ ਹੀ ਸੋਹਣੇ ਲੱਗਦੇ ਨੇ ਪਾਰਟੀ ਦੇ ਵਿੱਚ। ਨਹੀਂ ਜੀ, ਮਸ਼ੀਨ ਵਰਕ ਦੇ ਸੂਟ ਵੀ ਬਹੁਤ ਸੋਹਣੇ ਲੱਗਦੇ ਆ ਜੇ ਉਹਨਾਂ ਦੀ ਫਿਨਿਸ਼ਿੰਗ ਹੋਵੇ ਔਰ ਬਾ ਕਮਾਲ ਉਹਨਾਂ 'ਤੇ ਐਮਬ੍ਰੋਇਡਰੀ ਕੀਤੀ ਹੋਵੇ। ਸੋ ਇਹ ਐਮਬ੍ਰੋਇਡਰੀ ਬਹੁਤ ਸੋਹਣੀ ਹੋਈ ਆ, ਤੁਸੀਂ ਫਿਨਿਸ਼ਿੰਗ ਨਜ਼ਦੀਕ ਤੋਂ ਦੇਖ ਸਕਦੇ ਹੋ। ਇਹ ਬਾਹਾਂ ਦਾ ਡਿਜ਼ਾਈਨ ਆਊਗਾ, ਬਾਹਾਂ ਦੇ ਉੱਪਰ ਕਾਫੀ ਵੱਡਾ ਜਿਹੜਾ ਫਲਾਵਰ ਦਿੱਤਾ ਹੋਇਆ। ਇਹਦੇ ਵਿੱਚ ਆਪਾਂ ਕੱਟ ਨਹੀਂ ਦਿੱਤਾ ਕਿਉਂਕਿ ਕਸਟਮਰ ਦੀ ਚੋਇਸ ਨਹੀਂ ਸੀ ਕਿ ਅਸੀਂ ਕੱਟ ਨਹੀਂ ਕਰਵਾਉਣਾ, ਬਟ ਤੁਸੀਂ ਕਰਵਾ ਸਕਦੇ ਹੋ ਜੇ ਤੁਸੀਂ ਲਾਈਕ ਕਰਦੇ ਹੋ। ਸੋ ਇਹਦੀ ਡਿਜ਼ਾਈਨਿੰਗ ਤੁਸੀਂ ਦੇਖ ਕੇ ਅੰਦਾਜ਼ਾ ਲਾ ਸਕਦੇ ਹੋ ਕਿ ਕਿੰਨਾ ਜ਼ਿਆਦਾ ਸੋਹਣਾ ਸੂਟ ਹੋਊਗਾ ਜਦੋਂ ਆਪਾਂ ਇਹਨੂੰ ਸਟਿਚ ਕਰਾਂਗੇ ਔਰ ਵੇਅਰ ਕੀਤਾ ਹੋਇਆ ਸੂਟ ਕਿੰਨਾ ਵਧੀਆ ਲੱਗੂਗਾ। ਇਹਦੇ ਵਿੱਚ ਆਪਾਂ ਪਹਿਲਾਂ ਇੱਕ ਬਲੈਕ ਸੂਟ ਵੀ ਰੈਡੀ ਕਰ ਚੁੱਕੇ ਹਾਂ, ਪਹਿਲਾਂ ਆਪਾਂ ਪਿਕਸ ਅਪਲੋਡ ਕੀਤੀ ਹੈ, ਵਿੱਚ ਵੀ ਅਪਲੋਡ ਕਰ ਦਾਂਗੇ, ਤੁਸੀਂ ਦੇਖ ਲਿਓ। ਔਰ ਇਹ ਸੂਟ ਦੀ ਫਿਨਿਸ਼ਿੰਗ ਤੁਸੀਂ ਇਸ ਜਗ੍ਹਾ ਤੋਂ ਦੇਖੋ ਕਿੰਨੀ ਜ਼ਿਆਦਾ ਸੋਹਣੀ। ਹੁਣ ਜਿਹੜੀ ਮਸ਼ੀਨ ਵਰਕ ਦੇ ਵਿੱਚ ਐਮਬ੍ਰੋਇਡਰੀ ਕੀਤੀ ਜਾਂਦੀ ਹੈ, ਇਹਦੇ ਵਿੱਚ ਮਲਟੀ ਕਲਰ ਯੂਜ਼ ਕੀਤੇ ਜਾਂਦੇ। ਉਹ ਕਿਉਂ ਕੀਤੇ ਜਾਂਦੇ? ਕਿਉਂਕਿ ਇਹਨਾਂ ਦੀ ਇੱਕ ਅਲੱਗ ਜਿਹੀ ਲੁੱਕ ਆਉਂਦੀ ਹੈ। ਫੈਬਰਿਕ ਆਲ ਓਵਰ ਹੁੰਦੇ ਨੇ, ਜੇ ਉਹਨਾਂ ਦੇ ਉੱਪਰ ਮਲਟੀ ਕਲਰਸ ਦੇ ਵਿੱਚ ਐਮਬ੍ਰੋਇਡਰੀ ਕੀਤੀ ਜਾਵੇ ਤਾਂ ਉਹ ਆਪਣੀ ਆਈਜ਼ ਨੂੰ ਐਟਰੈਕਟਿਵ ਕਰਦੇ ਨੇ, ਜਿਹਦੇ ਨਾਲ ਐਮਬ੍ਰੋਇਡਰੀ ਸਪੈਸ਼ਲੀ ਫੈਬਰਿਕ ਦੇ ਉੱਪਰ ਸ਼ੋਅ ਹੋ ਕੇ ਉੱਭਰਦੀ ਆ, ਜੋ ਆਪਾਂ ਨੂੰ ਬਹੁਤ ਸੋਹਣੀ ਲੱਗਦੀ। ਅਤੇ ਇਹੀ ਆਪਾਂ ਪਾਰਟੀ ਵੇਅਰ ਸੂਟਾਂ ਦੇ ਵਿੱਚ ਦਿਖਾਉਣਾ ਚਾਹੁੰਦੇ ਹੁੰਦੇ ਹਾਂ। ਸੋ ਇੱਕ ਕਲਰ ਦੀ ਜਿਹੜੀ ਹੁੰਦੀ ਉਹ ਫਿਰ ਡਾਰਕ ਕਲਰ ਦੇ ਵਿੱਚ ਕਰਨੀ ਪੈਂਦੀ ਹੈ। ਸੋ ਨੈਕ ਲਾਈਨ ਇਹ ਬਣੀ ਹੋਈ ਹੈ। ਨੈਕ ਲਾਈਨ ਤੁਸੀਂ ਵੀ ਸ਼ੇਪ ਦੀ, ਗੋਲ, ਰਾਊਂਡ, ਕਿਸੇ ਵੀ ਤਰ੍ਹਾਂ ਦੀ ਕਰਵਾ ਸਕਦੇ ਹੋ। ਚਾਕਾਂ ਬਣੀਆਂ ਹੋਈਆਂ ਨੇ, ਘੇਰਾ ਬਣਿਆ ਹੋਇਆ ਜੀ। ਬਾਹਾਂ ਤੇ ਬਹੁਤ ਹੈਵੀ ਕੰਮ ਹੋਊਗਾ, ਪਹੁੰਚਿਆਂ ਤੇ ਵੀ ਕਰਵਾ ਸਕਦੇ ਹੋ। ਦੁਪੱਟਾ ਚਿਨੌਨ ਦਾ ਹੋਊਗਾ ਔਰ ਦੁਪੱਟੇ ਨੂੰ ਲੈਸ ਲਾ ਕੇ ਫਿਨਿਸ਼ ਪੂਰਾ ਸੂਟ ਰੈਡੀ ਕਰਕੇ ਦੇਵਾਂਗੇ। ਔਰ ਸੂਟ ਦਾ ਪ੍ਰਾਈਸ ਰਹੂਗਾ ਜੀ ਪੰਤਾਲੀ ਸੌ ਰੁਪਏ ਜੇ ਸੇਮ ਸਾਰਾ ਤੁਸੀਂ ਬਣਵਾਓਗੇ, ਠੀਕ ਹੈ। ਜੇ ਜਾਰਜੱਟ ਹੋ ਗਿਆ ਜਾਂ ਕਾਟਨ ਤੇ ਕਰਵਾਉਣਾ ਹੋਵੇ ਤਾਂ ਫੈਬਰਿਕ ਘੱਟ ਵੀ, ਪ੍ਰਾਈਸ ਘੱਟ ਹੋ ਸਕਦਾ ਤੇ ਇਹਦੇ ਅਕੋਰਡਿੰਗ ਤੁਸੀਂ ਸੂਟ ਜਿਹੜਾ ਆਰਡਰ ਤੇ ਤਿਆਰ ਕਰਵਾ ਸਕਦੇ ਹੋ। Thank you.